ਉੱਥੇ ਸੀਗੇ, ਉੱਥੇ ਬੈਠੇ ਸੀਗੇ, ਸਰਿੰਜਾਂ ਉਹਨਾਂ ਦੇ ਹੱਥ ਸੀਗੀਆਂ।
ਹੱਥ 'ਚ ਸਰਿੰਜਾਂ ਸੀ ਉਹਨਾਂ ਦੇ?
ਹਾਂ ਜੀ, ਇੱਕ ਉਹਨਾਂ ਦੇ ਕਿਰਚ ਸੀ ਉਹਨਾਂ ਕੋਲੇ, ਇੱਕ ਰੂਲ ਸੀ ਉਹਨਾਂ ਕੋਲੇ।
ਹਾਂ।
ਮੇਰੇ ਤਾਂ ਸੱਟਾਂ ਸੁੱਟਾਂ ਇਹਨਾਂ ਨੇ ਮਾਰ ਦੇਣੀਆਂ ਸੀ ਜੀ।
ਵੀ ਨਸ਼ਾ ਪਿੰਡਾਂ ਵਿੱਚ, ਸ਼ਹਿਰਾਂ ਵਿੱਚ, ਹਰੇਕ ਘਰ ਘਰ ਤੱਕ ਪਹੁੰਚ ਰਿਹਾ।
ਨਹੀਂ ਨਹੀਂ ਭਾਜੀ, ਪਹੁੰਚ ਰਿਹਾ ਤਾਂ ਜ਼ਰੂਰੀ ਹੈ ਨਸ਼ਾ।
ਸਤਿ ਸ਼੍ਰੀ ਅਕਾਲ ਜੀ, ਮੈਂ ਸੁਰਿੰਦਰ ਢਿਲਵਾਂ, ਤੁਸੀਂ ਜੁੜੇ ਹੋ dhilwan Television ਨਾਲ। ਅੱਜ ਆਪਾਂ ਖੜੇ ਹਾਂ ਢਿਲਵਾਂ ਕਲਾਂ ਤੋਂ ਆਉਂਦਾ ਜਿਹੜਾ ਸਿਵੀਆਂ ਨੂੰ ਰਸਤਾ ਏ ਤੇ ਘਰਾਟਾਂ ਦਾ ਪੁਲ ਪੈਂਦਾ, ਨਹਿਰ ਦਾ ਪੁਲ ਪੈਂਦਾ, ਉਸ ਪੁਲ ਦੇ ਉੱਤੇ ਆਪਾਂ ਬਿਲਕੁਲ ਹੂਬਹੂ ਖੜੇ ਹੋਏ ਹਾਂ। ਤੇ ਇੱਥੇ ਕੱਲ ਪਰਸੋਂ ਇੱਕ ਵਾਰਦਾਤ ਹੋਈ ਹੈ, ਇੱਕ ਬਾਈ ਆ ਜਿਨ੍ਹਾਂ ਨਾਲ ਇਹ ਘਟਨਾ ਵਾਪਰੀ ਆ, ਨਸ਼ੇੜੀਆਂ ਵੱਲੋਂ ਉਹਨਾਂ ਤੇ ਹਮਲਾ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਗਈ ਆ। ਤੋ ਆਪਾਂ ਉਹ ਬਾਈ ਦੇ ਜ਼ਬਾਨੀ ਸੁਣਾਂਗੇ ਕਿ ਉਹਨਾਂ ਦੇ ਨਾਲ ਕੀ ਵਾਪਰਿਆ। ਸੋ ਆਓ ਗੱਲ ਕਰਦੇ ਹਾਂ ਉਸ ਵੀਰ ਨਾਲ।
ਹੈਲੋ ਬਾਈ, ਸਤਿ ਸ੍ਰੀ ਅਕਾਲ ਜੀ ਬਾਈ ਜੀ ਤੁਹਾਨੂੰ ਜੀ। ਇਹਨਾਂ ਦੇ ਬਾਈ ਜੀ।
ਤੇ ਕੀ ਕੀ ਤੁਹਾਡੇ ਨਾਲ ਵਾਪਰਿਆ ਬਾਈ ਜੀ?
ਇਹ ਮੇਰਾ ਨਾਂ ਜੀ ਬਿੰਦਰ ਹੈਗਾ ਜੀ।
ਪਹਿਲਾਂ ਤਾਂ ਤੁਹਾਡਾ ਨਾਮ ਦੱਸੋ, ਕੀ ਨਾਮ ਆ ਤੇ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਮੈਂ ਮੈਂ ਜੀ ਕੋਟਕਪੂਰੇ ਦਾ ਰਹਿਣ ਵਾਲਾ ਜੀ।
ਕੋਟਕਪੂਰੇ ਦੇ ਰਹਿਣ ਵਾਲੇ ਹੋ।
ਹਾਂ ਜੀ, ਤੇ
ਤੇ ਤੁਸੀਂ ਕੋਟਕਪੂਰੇ ਦੇ ਰਹਿਣ ਵਾਲੇ ਹੋ ਤੇ ਇੱਥੇ ਸਿਵੀਆਂ ਵਾਲੇ ਇੱਥੇ ਪੁਲ ਦੇ ਉੱਤੇ ਤੁਸੀਂ ਕੀ ਕਰ ਰਹੇ ਸੀਗੇ?
ਮੈਂ ਜੀ ਕੰਮ ਤੋਂ ਆ ਰਿਹਾ ਸੀਗਾ ਜੀ ਮੈਂ।
ਅੱਛਾ, ਕੰਮ ਤੋਂ। ਕਿੱਥੇ ਕੰਮ ਕਰਦੇ ਹੋ ਤੁਸੀਂ?
ਮੈਂ ਜੀ ਸਿਵੀਆਂ ਪਿੰਡ ਕੰਮ ਕਰ ਰਿਹਾ ਜੀ ਮੈਂ।
ਕੀ ਕੀ ਕੰਮ ਕਰਦੇ ਹੋ ਸਿਵੀਆਂ?
ਮੈਂ ਜੀ ਪਾਲਸ ਦਾ ਕੰਮ ਕਰਦਾ ਜੀ, ਫਰਨੀਚਰ ਦਾ ਕੰਮ, ਬੈੱਡਾਂ ਬੁੱਡਾਂ ਦੇ ਪਾਲਸ ਜਿਹੜੀ ਚੜ੍ਹਦੀ ਹੈ ਜੀ ਫਰਨੀਚਰ ਦਾ।
ਅੱਛਾ, ਸਿਵੀਆਂ ਤੁਹਾਡਾ ਕੰਮ ਚੱਲਦਾ। ਤੇ ਕੀ ਕੀ ਵਾਪਰਿਆ ਤੁਹਾਡੇ ਨਾਲ, ਕਦੋਂ ਵਾਪਰਿਆ?
ਹਾਂ ਜੀ, ਸਿਵੀਆਂ। ਇਹ ਸਾਡੇ ਨਾਲ ਪਰਸੋਂ ਵਾਪਰਿਆ ਜੀ ਸਾਡੇ ਨਾਲ ਕੰਮ।
ਪਰਸੋਂ ਵਾਪਰਿਆ।
ਹਾਂਜੀ।
ਕੀ ਹੋਇਆ ਵੀਰੇ, ਪੂਰਾ ਦੱਸੋਗੇ ਡਿਟੇਲ ਚ ਸਾਰਾ?
ਮੈਂ ਸਾਰਾ ਕੁਝ ਦੱਸ ਦਿੰਦਾ ਭਾਜੀ ਤੁਹਾਨੂੰ ਮੈਂ।
ਹਾਂਜੀ, ਦੱਸੋ।
ਮੈਂ ਜੀ ਜਦੋਂ ਪਿੰਡ ਛੁੱਟੀ ਕਰਕੇ ਮੈਂ ਜਦੋਂ ਆ ਰਿਹਾ ਮੈਂ ਸਿਵੀਆਂ ਪਿੰਡ, ਮੇਰੀ ਬੱਸ ਗਈ ਸੀ, ਨਿਕਲ ਗਈ।
ਹਾਂਜੀ। ਹਾਂ।
ਉਦੋਂ ਬਾਅਦ ਜਦੋਂ ਮੇਰੀ ਬੱਸ ਨਿਕਲ ਗਈ ਤੇ ਮੈਨੂੰ ਕਿਸੇ ਵਹੀਕਲ ਵਾਲੇ ਨੇ ਬਹਾਇਆ ਨਹੀਂ ਜੀ ਪਿੰਡ ਦੇ ਵਿੱਚ।
ਹੂੰ।
ਮੈਂ ਉੱਥੋਂ ਤੁਰ ਕੇ ਆ ਗਿਆ ਜੀ ਸਿਵੀਆਂ ਆਪਣੇ ਜਿੱਥੇ ਵੱਡੀ ਸਾਰੀ ਨਹਿਰ ਆ ਜੀ, ਜਿੱਥੇ ਚੱਕੀ ਆਟਾ ਲਈ ਪੀਂਹਦੇ ਆ।
ਹੂੰ। ਅੱਛਾ। ਹਾਂ।
ਉੱਥੇ ਜਦੋਂ ਮੈਂ ਆ ਰਿਹਾ ਜੀ ਤੁਰ ਕੇ ਤੇ ਮੈਂ ਉੱਥੇ ਆ ਕੇ ਵੇਖਿਆ ਜੀ, ਚਲੋ ਮੈਂ ਬਾਥਰੂਮ ਕਰ ਲਵਾਂ ਜਾਂ ਮੈਂ ਪਿਸ਼ਾਬ ਕਰ ਲਵਾਂ ਜੀ ਮੈਂ ਇੱਥੇ।
ਹੂੰ।
ਤੇ ਮੈਨੂੰ ਆ ਗਿਆ ਜੀ ਮੇਰੇ ਮਾਲਕਾਂ ਦਾ ਫੋਨ।
ਹੂੰ।
ਉਹ ਮੇਰੇ
ਨਹੀਂ, ਤੁਸੀਂ ਸਿਵੀਆਂ ਤੋਂ ਆ ਗਏ ਸਕੂਲ ਦੇ ਕੋਲੋਂ ਤੁਰ ਕੇ ਇੱਥੇ ਆ ਗਏ।
ਹਾਂਜੀ ਹਾਂਜੀ, ਇੱਥੇ ਆ ਗਏ ਜੀ, ਮੈਂ ਪੁਲ ਤੇ ਆ ਕੇ ਖੜ ਗਿਆ ਸੀਗਾ ਜੀ,
ਇੱਥੇ ਕਿੱਥੇ ਜਾ ਕੇ ਖੜ ਗਏ ਸੀ ਤੁਸੀਂ?
ਜਮਾਂ ਆਪਣੇ ਪੁਲ ਦੇ ਨਹਿਰ ਦੇ ਉੱਤੇ ਜੀ।
ਇੱਥੇ ਹੀ ਜਿੱਥੇ ਖੜੇ ਹੋ, ਜਿੱਥੇ ਖੜੇ ਹੋ ਇੱਥੇ ਹੀ ਖੜ ਗਏ ਆ ਕੇ।
ਹਾਂ, ਜਿੱਥੇ ਖੜੇ ਆ ਜੀ। ਹਾਂ ਜੀ, ਮੈਂ ਇੱਥੇ ਹੀ ਖੜਾ ਹੀ ਸੀਗਾ ਜੀ, ਪਰਸੋਂ ਦੀ ਗੱਲ ਹੈ ਜੀ ਇਹ।
ਹਾਂ, ਪਰਸੋਂ ਦੀ ਗੱਲ ਆ।
ਹਾਂ ਜੀ, ਸਾਢੇ ਸਵਾ ਸਵਾ ਛੇ ਕੁ ਵਜੇ ਦੀ ਗੱਲ ਹੈ ਜੀ ਇਹ।
ਹਾਂ।
ਤੇ ਜਦੋਂ ਮੈਂ ਇੱਥੇ ਆ ਕੇ ਜਦੋਂ ਮੈਂ ਖੜ੍ਹਾ ਜੀ ਤੇ ਮੈਨੂੰ ਬਾਥਰੂਮ ਦਾ ਜ਼ੋਰ ਪੈ ਗਿਆ ਜੀ ਤੇ ਮੈਨੂੰ ਆ ਗਿਆ ਮੇਰੇ ਮਾਲਕਾਂ ਦਾ ਫੋਨ।
ਹੂੰ।
ਉਹ ਮੇਰੇ ਮਾਲਕ ਮੈਨੂੰ ਕਹਿੰਦੇ ਆ ਜੀ, ਕਹਿੰਦੇ ਵੀ ਤੁਸੀਂ ਕੀ ਗੱਲ ਵੀ ਕੰਮ ਤੋਂ ਛੁੱਟੀ ਨਹੀਂ ਕੀਤੀ ਹਜੇ ਤੀਕਰ?
ਹੂੰ।
ਮੈਂ ਕਿਹਾ ਜੀ ਛੁੱਟੀ ਤਾਂ ਅਸੀਂ ਕਰ ਲਈ ਹੈ ਤੇ ਮੇਰੀ ਬੱਸ ਨਿਕਲ ਗਈ ਹੈ।
ਹੂੰ। ਕਿੰਨੇ ਕੁ ਵਜੇ ਦਾ ਟਾਈਮ ਸੀ ਇਹ?
ਇਹ ਹੈਗਾ ਜੀ 6:15 ਦਾ ਟਾਈਮ।
ਪਰਸੋਂ 6:15 ਦਾ।
ਹਾਂਜੀ, ਪੂਰਾ ਰਾਈਟ ਟਾਈਮ ਹੈ ਜਮ੍ਹਾਂ 6:15 ਦਾ ਟਾਈਮ।
ਹਾਂ।
ਤੇ ਜਦੋਂ ਮੈਂ ਇੱਥੇ ਨਹਿਰ 'ਤੇ ਆ ਗਿਆ, ਜਦੋਂ ਮੈਂ ਇੱਥੇ ਵੱਡੀ 'ਤੇ ਆ ਕੇ ਖੜ੍ਹਾ ਜੀ, ਤੇ ਉਹ ਉੱਥੇ ਨਾ ਨਸ਼ੇੜੀਏ ਜੇ ਬੈਠੇ ਜੀ ਤਿੰਨ ਜਣੇ।
ਹੂੰ। ਤਿੰਨ ਜਣੇ।
ਹਾਂਜੀ, ਉਹਨਾਂ ਦੇ ਹੱਥ 'ਚ ਹੈਗੀਆਂ ਸਰਿੰਜਾਂ ਜੀ।
ਕਿੱਥੇ ਬੈਠੇ ਸੀ ਉਹ?
ਉਹ ਪਰਲੀ ਸਾਈਡ ਬੈਠੇ ਸੀ ਕੱਚੇ ਰਸਤੇ 'ਚ।
ਕੱਚੇ ਰਸਤੇ ਤੇ।
ਉਹ ਪਰਲੀ ਸਾਈਡ ਕੱਚੇ ਰਸਤੇ 'ਚ ਬੈਠੇ ਸੀ।
ਠੀਕ ਆ, ਠੀਕ ਆ।
ਤੇ ਜਦੋਂ ਮੈਂ ਉਹਨਾਂ ਵੱਲ ਧਿਆਨ ਮਾਰਿਆ ਜੀ, ਮੈਂ ਕਿਹਾ ਜੀ ਇਹ ਤਾਂ ਨਸ਼ੇੜੀਏ ਬੈਠੇ ਆ ਜੀ, ਇਹਨਾਂ ਦਾ ਕੋਈ ਹੱਲ ਕਰੋ ਜੀ, ਇਹਨਾਂ ਦਾ ਕੋਈ ਮਸਲਾ ਹੱਲ ਕਰੋ ਜੀ, ਇਹ ਤਾਂ ਭੈਣ ਚੋਦ ਇਹ ਤਾਂ ਲੁੱਟਾਂ ਖੋਹੀ ਕਰੀ ਜਾਂਦੇ ਨੇ।
ਹੂੰ।
ਜਦੋਂ
ਕਿਹਨੂੰ ਕਹੀ ਇਹ ਗੱਲ ਤੁਸੀਂ?
ਇਹ ਗੱਲ ਕਿ ਮੈਂ ਜਿਹੜਾ ਮੇਰਾ ਮੋਟਰਸਾਈਕਲ ਵਾਲਾ ਸੀ ਜਿਹੜਾ ਜੀ ਮੇਰੇ ਨਾਲ, ਮੈਂ ਉਹਨੂੰ ਹੱਥ ਮਾਰਿਆ ਜੀ ਵਹੀਕਲ ਵਾਲੇ ਨੂੰ।
ਹੂੰ। ਹੂੰ, ਵੀ ਕਿਸੇ ਨੂੰ ਹੱਥ ਮਾਰਿਆ ਤੁਸੀਂ?
ਕਿਸੇ ਨੂੰ ਮੰਨ ਲਓ ਆਪਾਂ ਕਹੀ
ਕੋਈ ਰਾਹਗੀਰ ਸੀਗਾ, ਜਾ ਰਿਹਾ ਸੀ ਮੋਟਰਸਾਈਕਲ ਤੇ, ਉਹਨੂੰ ਤੁਸੀਂ ਹੱਥ ਕੀਤਾ?
ਹਾਂਜੀ ਕੋਈ ਹਾਂ ਮੈਂ ਹਾਂਜੀ ਹਾਂ ਹਾਂਜੀ, ਮੈਂ ਉਹਨਾਂ ਨੂੰ ਦੇਖ ਕੇ ਡਰ ਗਿਆ ਜੀ।
ਉਹਨਾਂ ਬੰਦਿਆਂ ਨੂੰ ਬੈਠਿਆਂ ਨੂੰ ਵੇਖ ਕੇ, ਉਹਨਾਂ ਨੂੰ ਵੇਖ ਕੇ ਤੁਸੀਂ ਡਰ ਗਏ ਹੈਂ?
ਫਿਰ ਮੈਂ ਜਿਹੜਾ ਵਹੀਕਲ ਆਉਂਦਾ ਪਿਆ ਸੀ ਨਾ, ਫਿਰ ਮੈਂ ਉਹ ਬੰਦੇ ਨੂੰ ਕਿਹਾ ਜੀ ਵਹੀਕਲ ਵਾਲੇ ਨੂੰ, ਮੈਂ ਕਿਹਾ ਜੀ ਬਾਈ ਜੀ ਵੇਖੋ ਸਾਹਮਣੇ ਚਿੱਟੇ ਵਾਲੇ ਬੈਠੇ ਆ ਤੇ ਸਰਿੰਜਾਂ ਇਹਨਾਂ ਦੇ ਹੱਥ 'ਚ ਆ ਜੀ।
ਹੂੰ। ਹੂੰ।
ਜਦੋਂ ਇਹ ਮੇਰੇ ਵੱਲ ਇਹ ਆਉਣ ਲੱਗੇ ਆ, ਫੋਨ ਮੇਰੇ ਕੰਨ ਤੇ ਲੱਗਿਆ ਹੋਇਆ ਸੀਗਾ ਜੀ।
ਹਾਂ।
ਜਦੋਂ ਇਹਨਾਂ ਨੇ ਵੇਖਿਆ ਵੀ ਇਹ ਬੰਦਾ ਫੋਨ ਤੇ ਗੱਲ ਕਰੀ ਜਾਂਦਾ ਗਾ, ਤੇ ਜਦੋਂ ਵਹੀਕਲ ਵਾਲਾ ਬੰਦਾ ਕੋਈ ਆ ਗਿਆ ਤੇ ਇਹਨੇ ਸੋਚਿਆ ਵੀ ਕਿ ਚਿੱਟੇ ਵਾਲਿਆਂ ਨੇ ਵੀ ਇਹਦਾ ਕੋਈ ਜੀਵਨ ਸਾਥੀ ਆ ਗਿਆ ਜੀ ਕੋਈ ਇਹਦਾ।
ਹੂੰ। ਹੂੰ। ਮਤਲਬ ਇਹਦੇ ਨਾਲ ਦਾ ਕੋਈ ਬੰਦਾ ਆ ਗਿਆ, ਇਹਨਾਂ ਨੂੰ ਲੱਗਿਆ।
ਹਾਂ ਜੀ, ਉਹਦੇ ਹਾਂਜੀ।
ਹਾਂ।
ਤੇ ਉਹਨਾਂ ਨੇ ਦੇਖ ਲਿਆ ਵੀ ਜਦੋਂ ਵੀ ਇਹਦੇ ਨਾਲ ਦਾ ਕੋਈ ਬੰਦਾ ਆ ਗਿਆ ਜੀ, ਤੇ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਮੋਟਰਸਾਈਕਲ ਨੇ ਬਹਾ ਲਿਆ ਜੀ।
ਹੂੰ।
ਕਹਿੰਦਾ ਚਲੋ ਠੀਕ ਹੈ ਜੀ, ਮੈਂ ਤੁਹਾਨੂੰ ਲੈ ਚੱਲਦਾ ਢਲਮੀ ਤੱਕ।
ਹੂੰ। ਹੂੰ।
ਮੈਂ ਕਿਹਾ ਚਲੋ ਭਾਜੀ ਢਲਮੀ ਤੱਕ ਮੈਨੂੰ ਲੈ ਚੱਲੋ। ਤੇ ਫਿਰ ਮੈਂ ਗਾਂਹ ਜਾ ਕੇ ਨਾ ਮਾੜਾ ਜਿਹਾ ਮੋਟਰਸਾਈਕਲ ਨੂੰ ਗੱਲਬਾਤ ਕੀਤੀ ਜੀ। ਮੈਂ ਕਿਹਾ ਜੀ ਇਹ ਕੀ ਗੱਲ, ਚਿੱਟੇ ਵਾਲੇ ਫਿਰਦੇ ਆ ਜੀ, ਲੁੱਟਾਂ ਖੋਹੀ ਕਰਦੇ ਆ ਜੀ।
ਹੂੰ।
ਜੇ ਨਾ ਹੁੰਦਾ ਮੋਟਰਸਾਈਕਲ ਵਾਲਾ ਕੋਈ ਆਪਣਾ ਭਾਈ ਵਿਚਾਰਾ, ਮੇਰੇ ਤਾਂ ਸੱਟਾਂ ਸੁੱਟਾਂ ਇਹਨਾਂ ਨੇ ਮਾਰ ਦੇਣੀਆਂ ਸੀ ਜੀ ਇਹਨਾਂ ਨੇ।
ਹੂੰ। ਹਾਂ, ਬਿਲਕੁਲ ਸੱਟਾਂ ਮਾਰ ਦੇਣੀਆਂ ਸੀ।
ਨਾਲੇ ਤਾਂ ਮੇਰੇ ਕੋਲ 1000 ਰੁਪਈਆ ਸੀਗਾ ਜੀ ਮੇਰੇ ਕੋਲੇ, ਨਾਲੇ ਮੇਰੇ ਕੋਲ ਟੱਚ ਫੋਨ ਸੀਗਾ ਜੀ।
ਹਾਂ। ਹੂੰ।
ਇਹ ਮੇਰੇ ਤੋਂ ਉਹਨਾਂ ਨੇ ਖੋਹ ਕੇ ਲੈ ਜਾਣਾ ਸੀਗਾ ਜੇ ਉਹ ਬੰਦਾ ਨਾ ਆਉਂਦਾ ਤਾਂ ਜੀ।
ਬਿਲਕੁਲ।
ਇਹ ਤਾਂ ਕੋਈ ਕੁਦਰਤ।
ਇਹ ਤਾਂ ਬੜੀਆਂ ਖਤਰਨਾਕ ਤਰੀਕੇ ਦੇ ਨਾਲ ਸੱਟਾਂ ਮਾਰਦੇ ਆ ਹਨਾ, ਜਾਨੀ ਮਾਲੀ ਨੁਕਸਾਨ ਪਹੁੰਚਾ ਦਿੰਦੇ ਆ।
ਹਾਂਜੀ ਹਾਂਜੀ, ਇੱਕ ਉਹਨਾਂ ਦੇ ਹੱਥ ਦੇ ਵਿੱਚ ਜੀ ਹੈਗਾ ਸੀ, ਦੋ ਸੰਦ ਸੀ ਉਹਨਾਂ ਦੇ ਹੱਥ ਦੇ ਵਿੱਚ ਜੀ।
ਦੋ ਸੰਦ ਸੀ, ਕੀ ਸੀਗਾ ਸੰਦ?
ਉਹਨਾਂ ਦੇ ਕੋਲੇ ਹੈਗੀ ਇੱਕ ਕਿਰਚ ਸੀਗੀ ਤੇ ਇੱਕ ਉਹਨਾਂ ਕੋਲੇ ਆਪਣੇ ਕੀ ਕਹਿੰਦੇ ਰੂਲ ਸੀ ਉਹਨਾਂ ਕੋਲੇ ਜੀ।
ਰੂਲ ਸੀ। ਤੇ ਕਰ ਕੀ ਰਹੇ ਸੀਗੇ ਇੱਥੇ ਬੈਠੇ ਉਹ?
ਹਾਂਜੀ, ਉਹ ਮੈਂ ਉਹਨਾਂ ਨੇ ਚਿੱਟਾ ਲਾਈ ਜਾਂਦੇ ਜੀ ਭਾਜੀ ਉਹ।
ਕਾਹਦੇ ਨਾਲ ਲਾ ਰਹੇ ਸੀ?
ਉਹਨਾਂ ਦੇ ਹੱਥ 'ਚ ਸਰਿੰਜਾਂ ਸੀਗੀਆਂ ਜੀ।
ਸਰਿੰਜਾਂ ਨਾਲ ਲਾ ਰਹੇ ਸੀ।
ਹਾਂਜੀ, ਤਿੰਨ ਜਣੇ ਸੀਗੇ।
ਤਿੰਨ ਜਣੇ ਸੀ।
ਹਾਂਜੀ।
ਅੱਛਾ, ਤੇ ਫੇਰ ਹੁਣ ਤੁਸੀਂ ਕੀ ਚਾਹੁੰਦੇ ਹੋ, ਕੀ ਮੰਗ ਕਰਦੇ ਹੋ?
ਮੈਂ ਮੰਗ ਇਹ ਕਰ ਰਿਹਾ ਜੀ, ਜਿਹੜੇ ਚਿੱਟੇ ਵਾਲੇ ਜੀ ਇਹਨਾਂ ਦੀ ਕਾਰਵਾਈ ਕੀਤੀ ਜਾਵੇ, ਪੁਲਿਸ ਵਾਲੇ ਜਿਹੜੇ ਹੈਗੇ ਆਪਣੇ ਭਾਈ ਵਿਚਾਰੇ, ਇਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਚੁੱਕ ਚੁੱਕ ਕੇ ਅੰਦਰ ਸਿੱਟੇ ਜਾਣ ਇਹਨਾਂ ਨੂੰ ਜੀ।
ਹੂੰ। ਪਰ ਪੁਲਿਸ ਤਾਂ ਕਾਰਵਾਈ ਕਰਦੀ ਨਹੀਂ ਹੈਗੀ ਗੀ। ਜੇ ਪੁਲਿਸ ਹੀ ਕਾਰਵਾਈ ਕਰਦੀ ਹੋਵੇ ਤਾਂ ਨੌਜਵਾਨਾਂ ਤੱਕ ਨਸ਼ਾ ਜਿਹੜਾ ਪਹੁੰਚੇ ਹੀ ਕਿਉਂ?
ਨਹੀਂ ਜੀ।
ਤੁਹਾਡੇ ਸਾਹਮਣੇ ਆ ਇੰਨੇ ਇੰਨੇ ਨਾਕੇ ਹੁੰਦੇ, ਉਹ ਡਿਊਟੀ ਪੁਲਿਸ ਦੀ ਬਣਦੀ ਆ ਨਾ, ਪਰ ਫੇਰ ਵੀ ਉਹਦੇ ਬਾਵਜੂਦ ਵੀ ਨਸ਼ਾ ਪਿੰਡਾਂ ਵਿੱਚ, ਸ਼ਹਿਰਾਂ ਵਿੱਚ, ਹਰੇਕ ਘਰ ਘਰ ਤੱਕ ਪਹੁੰਚ ਰਿਹਾ।
ਨਹੀਂ ਨਹੀਂ ਭਾਜੀ, ਪਹੁੰਚ ਰਿਹਾ ਤਾਂ ਜ਼ਰੂਰੀ ਹੈ ਨਸ਼ਾ, ਚਲੋ ਮੰਨ ਲਓ ਵੀ ਨਸ਼ਾ ਪਹੁੰਚ ਰਿਹਾ, ਫਿਰ ਵੀ ਕਾਰਵਾਈ ਕੀਤੀ ਜਾਵੇ ਜੀ ਇਹਨਾਂ ਦੇ ਉੱਤੇ ਜੀ। ਇਹਨਾਂ ਨੂੰ ਕੁੱਟੋ ਮਾਰੋ, ਇਹਨਾਂ ਨੂੰ ਸਜ਼ਾ ਦਿੱਤੀ ਜਾਵੇ, ਇਹਨਾਂ ਨੂੰ ਫਾਂਸੀ ਦਿੱਤੀ ਜਾਵੇ ਇਹ ਚੀਜ਼ਾਂ ਨੂੰ, ਬੰਦਿਆਂ ਨੂੰ ਜੀ।
ਜੀ, ਚਲੋ ਸ਼ੁਕਰੀਆ ਬਾਈ ਜੀ, ਬਹੁਤ ਬਹੁਤ ਧੰਨਵਾਦ।
ਠੀਕ ਹੈ ਬਾਈ ਜੀ, ਨਮਸਕਾਰ ਬਾਈ ਜੀ।
ਮਿਹਰਬਾਨੀ, ਮਿਹਰਬਾਨੀ।